ਦਵਿੰਦਰ ਕੁਮਾਰ ਜੰਦਰਜੀ ਕੀ ਹਾਲ ਚਾਹ ਪਤਲੀ ਲੱਗੇ ਜੀ ਟਰੱਕ ਵਾਲੇ ਨੇ ਮਾਰਿਆ ਅੱਛਾ ਕਾਦੀ ਤੇ ਸੀਗੇ ਅਸੀਂ ਗੱਡੀ ਤੇ ਸੀਗੇ ਕਿੱਥੋਂ ਆ ਰਹੇ ਸੀ ਤੁਸੀਂ ਅਸੀਂ ਆ ਰਹੇ ਸੀ ਮੱਛਵੜਾ ਸਾਹਿਬ ਤੋਂ ਵਿਆਹ ਕਰਕੇ ਆਪਣੇ ਮੁੰਡੇ ਤੇ ਅੱਛਾ ਹਾਂਜੀ ਠੀਕ ਹੈ ਤੇ ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ ਅਸੀਂ 5 ਜਣੇ ਅਸੀਂ 5 ਜਣੇ ਮੁੰਡੇ ਨੂੰ ਵੱਧ ਸੱਟਾਂ ਲੱਗੀਆਂ ਨੇ ਅੱਛਾ ਹਾਂਜੀ ਤੇ ਕਿਹੜੇ ਜਿਹੜਾ ਕਿਹੜੇ ਮੁੰਡੇ ਨੂੰ ਸੱਟਾਂ ਜ਼ਿਆਦਾ ਲੱਗੀਆਂ ਵੱਡੇ ਮੁੰਡੇ ਨੂੰ ਜੀ ਜੀ ਨਾ ਵਿਆਹ ਹੋਇਆ। ਹਾਂ ਜੀ ਪਰਸੋ ਵਿਆਹ ਹੋਇਆ ਉਹਦੇ ਹਾਂ ਛੋਟੇ ਦਾ ਵਿਆਹ ਆ ਅੱਜ ਹੋ ਸੀਗਾ। ਠੀਕ ਨੇ ਸਾਰੇ ਬੰਦਗੀ ਠੀਕ। ਬਸ ਨਹੀਂ ਤੇ ਸੱਟ ਤਾਂ ਮੇਰੇ ਬੜੇ ਮੁੰਡੇ ਤੇ ਜਾਦੇ ਲੱਗੇ ਹੋਇਆ ਜੀ। ਬਾਕੀ ਠੀਕ ਠੀਕ ਨੇ ਮੇਰੇ ਬੱਕੇ ਚ ਲੱਗੇ ਕੋਈ। ਉਹ ਉਹ ਸੱਟ ਦਾ ਬੇਟਾ ਜਿਹੜਾ ਹਾਂ ਜੀ ਹਾਂ ਜੀ। ਅੱਜੋ ਵਿਆਹ ਤੇ ਅੱਜ ਕੀ ਅੱਜ ਕਿਦਾਂ ਅੱਜ ਛੋਟੇ ਮੁੰਡੇ ਦਾ ਸੀ ਜੀ। ਅੱਛਾ। ਹਾਂ ਜੀ। ਦੂਜੇ ਬੇਟੇ ਦਾ ਅੱਜ ਵਿਆਹ ਸੀਗਾ। ਹਾਂ ਜੀ। ਠੀਕ ਹੈ। ਤੇ ਉਹਦਾ ਠੀਕ ਨੇ ਵੈਸੇ ਜੇ ਸੱਟਾਂ ਸੁੱਟਾਂ ਤੋਂ ਇਲਾਵਾ ਕੋਈ ਚਿੰਤਾ ਨਹੀਂ ਕਰਨ। ਸੜ ਤਾ ਸੜ ਗਏ ਤੇ ਬੱਚਾ ਵੀ ਸੀ ਹਾਂਜੀ ਹਾਂਜੀ ਬਾਂ ਤਰਗੀ ਮੁੰਡੇ ਸੀ ਵੱਡ ਮੁੰਡੇ ਸੀ ਹਾਂਜੀ ਕੁਝ ਪਤਾ ਹੈ ਵੀ ਕਿਦਾਂ ਹੋਇਆ ਕੁਝ ਨਹੀਂ ਬਦਲ ਲੱਗਿਆ ਜੀ ਸੜਦੇ ਅੱਖਾਂ ਹੀ ਬੰਦ ਹੋ ਗਈ ਤੇ ਪੈਰਾਸੋਕੀ ਕਹਿੰਦਾ ਖੁੱਲਿਆ ਜਾਂਦੇ ਰਹਿ ਗਏ ਗੱਡੀ ਸਾਰੀ ਬੰਨੀ ਗਈ ਪਹਿਲੇ ਕੋਈ ਦੀ ਗੱਲ ਇਹ ਹੁਣੇ ਜੀ ਅੱਧਾ ਘੰਟਾ ਪਹਿਲੇ ਦੀ ਗੱਲ ਆਰਤੀ ਮਿਲਦੇ ਕੋੜ ਹੋਇਆ ਕਹਿੰਦੇ ਸੀ ਲੋਕ ਵਿਸ਼ਾਲ ਜੀ ਵਿਸ਼ਾਲ ਜੀ ਕੀ ਗੱਲ ਹੋਈ ਹੈ ਅ ਬਰਾਤ ਆ ਰਹੀ ਸੀ ਜੀ ਵਾਪਸ ਉੱਥੋਂ ਆਪਣਾ ਮੱਛਵੜਾ ਸਾਹਿਬ ਤੋਂ ਤੇ ਕਪੂਰਪਾਲੇ ਵਿੱਚ ਬਰਾਤ ਗਈ ਸੀ ਇੱਕ ਲੜਕੇ ਦਾ ਪਰਸੋਂ ਵਿਆਹ ਹੋਇਆ ਸੀ ਦੂਜੇ ਦਾ ਅੱਜ ਵਿਆਹ ਸੀਗਾ ਅ ਸਾਰੀ ਬਰਾਤ ਵਾਪਸ ਆ ਚੁੱਕੀ ਸੀਗੀ ਸਮਝੋ ਜਿਵੇਂ ਡੋਲੀ ਕਦੇ ਘਰੋਂ ਵਿਦਾ ਕਰਨੀ ਹੈ ਲੜਕੇ ਦੇ ਫਾਦਰ ਤੇ ਜਿਹਦਾ ਪਰਸੋਂ ਵਿਆਹ ਸੀ ਉਹ ਬ੍ਰਦਰ ਤੇ ਲੜਾ ਲੜੀ ਨੂੰ ਡੋਲੀ ਵਿਦਾ ਕਰਾਰੇ ਸੀ ਬਾਕੀ ਵਾਪਸ ਆ ਗਏ ਤੇ ਪਿੱਛੋਂ ਆ ਰਹੇ ਸੀ ਲੜਕੇ ਦੀ ਗੱਡੀ ਘਰੇ ਪਹੁੰਚੀ ਜਦੋਂ ਪਤਾ ਲੱਗੇ ਕਿ ਪਿੱਛੋਂ ਐਕਸੀਡੈਂਟ ਹੋ ਗਿਆ ਗੱਡੀ ਦੇ ਵਿੱਚ ਪੰਜ ਜਣੇ ਸੀ ਤੇ ਪੰਜ ਫੱਟੜਾ ਸੀ ਹਸਪੀਟਲ ਆ ਕੇ ਦੇਖਿਆ ਤਾਂ ਉਹਨਾਂ ਦੇ ਫ੍ਰੈਕਚਰ ਹੋ ਗਏ ਇੱਕ ਭਰਾ ਦਾ ਅੱਜ ਵਿਆਹ ਹੋਇਆ ਹਾਂਜੀ ਇੱਕ ਦਾ ਅੱਜ ਵਿਆਹ ਹੋਇਆ ਉਹ ਠੀਕ ਠਾਕ ਨੇ ਉਹ ਤਾਂ ਆਪਣਾ ਘਰੇ ਪਹੁੰਚ ਗਏ ਅੱਛਾ ਤੇ ਇਹਨਾਂ ਦੀ ਹਾਲਤ ਕਿਵੇਂ ਹੈ ਠੀਕ ਹੈ ਹੁਣ ਫ੍ਰੈਕਚਰ ਹੈ ਬਾਕੀ ਉਹਨਾਂ ਰਿਪੋਰਟਸ ਤੇ ਪਤਾ ਲੱਗੇਗਾ ਜੀ ਕੋਈ ਬੱਚਾ ਵਗੈਰਾ ਵੀ ਸੀ ਵਿੱਚ ਵਿੱਚ ਬੱਚਾ ਹੀ 14-15 ਸਾਲ ਦਾ ਇੱਕ ਬੱਚਾ ਹੈ ਲੜਕਾ ਹਾਂ ਸਰ ਜੈਸੇ ਕੀ ਲੱਗਦਾ ਕੀ ਗਲਤੀ ਕੀ ਲੱਗਦੀ ਆ ਗਲਤੀ ਇਹ ਆਈ ਕਹਿੰਦੇ ਟਰੱਕ ਨੇ ਕੋਲਕਤ ਬ੍ਰੇਕ ਮਾਰੀ ਤੇ ਪਿੱਛੇ ਗੱਡੀ ਆ ਰਹੀ ਸੀ ਅੱਛਾ ਅਣੀ ਆਮੋ ਸਮੇਂ ਟੱਕਰ ਹੋਈ ਏ ਹੁਣ ਇਹ ਤਾਂ ਮੋਕੇ ਤੇ ਜਾ ਕੇ ਪਤਾ ਲੱਗੂਗਾ ਜੀ ਮੈਂ ਵੀ ਨਹੀਂ ਮੋਕੇ ਤੇ ਪਹੁੰਚਿਆਗਾ